ਲੈਮਰਿਨ ਪਹਿਲੀ ਯੂਨੀਵਰਸਿਟੀ ਬਣੀ ਇੰਡੀਆ 'ਚ ਜਿਹਨੇ REAL ESTATE ਦਾ ਕੋਰਸ ਸ਼ੁਰੂ ਕੀਤਾ ਔਰ ਉਹ ਉਹਨਾਂ ਬੰਦਿਆਂ ਲਈ ਸੀ ਜਿਹੜੇ REAL ESTATE 'ਚ ਆਲਰੇਡੀ ਕੰਮ ਕਰ ਰਹੇ ਨੇ। ਸਾਡੇ ਕੋਲ ਜਿਹੜਾ ਪ੍ਰੋਗਰਾਮ ਅਸੀਂ ਡਿਜ਼ਾਈਨ ਕੀਤਾ ਹੈ, ਉਹ ਵੱਡੀਆਂ ਕੰਪਨੀਆਂ ਨਾਲ ਮਿਲ ਕੇ, ਫੋਰਨ ਕੰਪਨੀਆਂ ਨਾਲ ਕੀਤਾ ਹੈ ਤੇ ਉਹ ਸਰਟੀਫਿਕੇਸ਼ਨ ਦੀ ਬਹੁਤ ਵੱਡੀ ਵੈਲਿਊ ਹੈ। ਤਿੰਨ ਟ੍ਰਿਲੀਅਨ ਯੂ ਐਸ ਡਾਲਰ ਦੀ ਇੰਡਸਟਰੀ ਹੈ ਇੰਡੀਆ ਦੇ ਵਿੱਚ। ਮਤਲਬ ਤੁਸੀਂ ਦੇਖੋਗੇ, ਹਰ ਬੰਦਾ ਆਪਣੀ ਲਾਈਫ 'ਚ ਜੇ ਸਭ ਤੋਂ ਮਹਿੰਗੀ ਚੀਜ਼ ਖਰੀਦਦਾ ਹੈ ਤਾਂ ਘਰ ਹੈ। ਕੋਈ ਗਰੀਬ ਹੈ ਤੇ ਕੋਈ ਅਮੀਰ ਹੈ, ਸਭ ਤੋਂ ਮਹਿੰਗੀ ਚੀਜ਼ ਜਿਹੜੀ ਉਹਦੇ ਲਈ ਹੁੰਦੀ ਉਹ ਘਰ ਹੁੰਦਾ ਹੈ। ਔਰ ਘਰ ਖਰੀਦਣ ਲਈ ਜਿਹੜੇ ਬੰਦਿਆਂ ਤੇ ਆਪਾਂ ਡਿਪੈਂਡੈਂਟ ਹੁੰਦੇ ਆ, ਉਹ ਬਿਲਕੁਲ ਹੀ ਸਰਟੀਫਾਈਡ ਨਹੀਂ ਹੈ, ਸਾਨੂੰ ਪਤਾ ਹੀ ਨਹੀਂ ਉਹ ਆਉਂਦੇ ਨੇ। ਸੋ ਇਸ ਕਰਕੇ ਰੈਰਾ ਲਿਆਂਦਾ ਗਿਆ, REAL ESTATE ਰੈਗੂਲੇਟਰੀ ਅਥਾਰਟੀ, ਜਿਹੜਾ ਮਤਲਬ ਸੀ ਕਿ ਉਹ ਬੰਦੇ ਜਿਹੜੇ ਵੀ ਬਿਲਡਰ ਨੇ, ਉਸ ਤਰ੍ਹਾਂ ਦੇ ਘਰ ਬਣਾਉਣ, ਕਿਉਂਕਿ ਲੋਕਾਂ ਦੇ ਸੁਪਨੇ ਨੇ ਉਹਨਾਂ ਨਾਲ ਜੁੜੇ ਹੋਏ। ਇਸ ਲਾਈਨ 'ਚ ਆਉਣਾ ਚਾਹੁੰਦੇ ਨੇ, ਉਹ ਜ਼ਰੂਰ ਆਉਣ। ਬਹੁਤ ਵਧੀਆ ਕੋਰਸ ਹੈ ਔਰ ਉਹ ਕਰਕੇ ਉਹ REAL ESTATE ਜੈਸੀ ਇੰਡਸਟਰੀ 'ਚ ਅੱਛੇ ਲੈਵਲ 'ਤੇ ਕੰਮ ਕਰ ਸਕਦੇ।
ਇੱਕ ਸਰ, ਤੁਸੀਂ ਕੋਰਸ REAL ESTATE ਦਾ ਕੋਈ ਇੱਦਾਂ ਦਾ ਕੋਰਸ ਵੀ ਸ਼ੁਰੂ ਕੀਤਾ, ਉਹ ਕੀ ਹੈ ਪਲਾਨ?
ਯੂਨੀਵਰਸਿਟੀ ਜਿਹੜੀ ਸਾਡੀ ਯੂਨੀਵਰਸਿਟੀ ਪਹਿਲੀ ਲੈਮਰਿਨ ਟੈਕ ਸਕਿੱਲ ਯੂਨੀਵਰਸਿਟੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ REAL ESTATE ਇਸ ਟਾਈਮ ਤਿੰਨ ਟ੍ਰਿਲੀਅਨ ਯੂ ਐਸ ਡਾਲਰ ਦੀ ਇੰਡਸਟਰੀ ਹੈ ਇੰਡੀਆ ਦੇ ਵਿੱਚ। ਮਤਲਬ ਤੁਸੀਂ ਦੇਖੋਗੇ, ਹਰ ਬੰਦਾ ਆਪਣੀ ਲਾਈਫ 'ਚ ਜੇ ਸਭ ਤੋਂ ਮਹਿੰਗੀ ਚੀਜ਼ ਖਰੀਦਦਾ ਹੈ ਤਾਂ ਘਰ ਹੈ। ਕੋਈ ਗਰੀਬ ਹੈ ਤੇ ਕੋਈ ਅਮੀਰ ਹੈ, ਸਭ ਤੋਂ ਮਹਿੰਗੀ ਚੀਜ਼ ਜਿਹੜੀ ਉਹਦੇ ਲਈ ਹੁੰਦੀ ਉਹ ਘਰ ਹੁੰਦਾ ਹੈ। ਔਰ ਘਰ ਖਰੀਦਣ ਲਈ ਜਿਹੜੇ ਬੰਦਿਆਂ ਤੇ ਆਪਾਂ ਡਿਪੈਂਡੈਂਟ ਹੁੰਦੇ ਆ, ਉਹ ਬਿਲਕੁਲ ਹੀ ਸਰਟੀਫਾਈਡ ਨਹੀਂ ਹੈ, ਸਾਨੂੰ ਪਤਾ ਹੀ ਨਹੀਂ ਉਹ ਆਉਂਦੇ ਨੇ। ਸੋ ਇਸ ਕਰਕੇ ਰੈਰਾ ਲਿਆਂਦਾ ਗਿਆ, REAL ESTATE ਰੈਗੂਲੇਟਰੀ ਅਥਾਰਟੀ, ਜਿਹੜਾ ਮਤਲਬ ਸੀ ਕਿ ਉਹ ਬੰਦੇ ਜਿਹੜੇ ਵੀ ਬਿਲਡਰ ਨੇ, ਉਸ ਤਰ੍ਹਾਂ ਦੇ ਘਰ ਬਣਾਉਣ, ਕਿਉਂਕਿ ਲੋਕਾਂ ਦੇ ਸੁਪਨੇ ਨੇ ਉਹਨਾਂ ਨਾਲ ਜੁੜੇ ਹੋਏ। ਤਾਂ ਰੈਰਾ, ਜਿੱਥੇ ਜਿੱਥੇ ਰੈਰਾ ਐਪਲੀਕੇਬਲ ਹੋਇਆ, ਉੱਥੇ ਮੈਂਡੇਟ ਆਇਆ ਹੈ ਸਰਟੀਫਿਕੇਸ਼ਨ ਦਾ ਵੀ। ਉੱਥੇ ਧੀਰੇ ਧੀਰੇ ਉਹਨਾਂ ਨੇ ਇਹ ਮੈਂਡੇਟ ਕਰ ਦਿੱਤਾ। ਫੋਰਨ ਕੰਟਰੀਆਂ ਜੇ ਆਪਾਂ ਰੈਰਾ ਦੇਖੀਏ ਤਾਂ ਉੱਥੇ ਮੈਂਡੇਟਰੀ ਹੈ, ਜਿਹੜਾ ਐਡਵਾਈਜ਼ਰ ਜਿਹੜਾ ਤੁਹਾਨੂੰ ਪ੍ਰਾਪਰਟੀ ਵੇਚੇਗਾ, ਉਹ ਸਰਟੀਫਾਈਡ ਹੋਣਾ ਚਾਹੀਦਾ, ਲਾਇਸੈਂਸ ਹੋਣਾ ਚਾਹੀਦਾ। ਜੇ ਉਹਨੇ ਗਲਤ ਪ੍ਰਾਪਰਟੀ ਜਾਂ ਝੂਠ ਵੇਚ ਮਾਰ ਕੇ ਕੋਈ ਗੱਲ ਕੀਤੀ ਤਾਂ ਉਹਦਾ ਲਾਇਸੈਂਸ ਰੱਦ ਹੋ ਜਾਏਗਾ। ਇਸੇ ਤਰ੍ਹਾਂ ਇੰਡੀਆ ਦੇ ਵਿੱਚ ਵੀ ਸਾਨੂੰ ਲੱਗ ਰਿਹਾ ਸੀ ਕਿ ਪ੍ਰੀਐਮਪਟ ਕਰਕੇ ਵੀ ਇੱਥੇ ਵੀ ਇਹ ਚੀਜ਼ ਆਊਗੀ ਤੇ ਲੈਮਰਿਨ ਪਹਿਲੀ ਯੂਨੀਵਰਸਿਟੀ ਬਣੀ ਇੰਡੀਆ 'ਚ ਜਿਹਨੇ REAL ESTATE ਦਾ ਕੋਰਸ ਸ਼ੁਰੂ ਕੀਤਾ ਔਰ ਉਹ ਉਹਨਾਂ ਬੰਦਿਆਂ ਲਈ ਸੀ ਜਿਹੜੇ REAL ESTATE 'ਚ ਆਲਰੇਡੀ ਕੰਮ ਕਰ ਰਹੇ ਨੇ। ਮੈਨੂੰ ਯਾਦ ਹੈ, ਜਿਸ ਦਿਨ ਅਸੀਂ ਇਹ ਲਾਂਚ ਕੀਤਾ ਪ੍ਰੋਗਰਾਮ ਪਿਛਲੇ ਸਾਲ, ਤੇ ਉਸੇ ਸਾਲ, ਉਸੇ ਤੋਂ ਇੱਕ ਦਿਨ ਪਹਿਲਾਂ ਮਹਾਰਾਸ਼ਟਰ ਗਵਰਨਮੈਂਟ ਨੇ ਰੈਰਾ ਦੇ ਅੰਡਰ ਮੈਂਡੇਟ ਕਰ ਦਿੱਤਾ, ਕੋਈ ਵੀ ਬੰਦਾ ਮਹਾਰਾਸ਼ਟਰ ਸਟੇਟ 'ਚ ਪ੍ਰਾਪਰਟੀ ਵੇਚੇਗਾ, ਉਹਨੂੰ ਸਰਟੀਫਿਕੇਸ਼ਨ ਉਹਦੇ ਹੱਥ 'ਚ ਹੋਣਾ ਚਾਹੀਦਾ। ਤਾਂ ਉਸੇ ਤਰ੍ਹਾਂ ਨਾਲ ਲੈਮਰਿਨ ਨੇ ਫਿਰ ਉਹ ਸ਼ੁਰੂ ਕੀਤਾ ਔਰ ਹੁਣ ਸਾਨੂੰ ਸਾਰੀਆਂ ਸਟੇਟਾਂ ਤੋਂ ਰਿਕੁਐਸਟ ਆ ਰਹੀਆਂ ਨੇ।
ਵੀ ਸਾਨੂੰ ਸਰਟੀਫਾਈ ਕਰੋ, ਸਾਡੇ ਲਈ ਪ੍ਰੋਗਰਾਮ ਚਲਾਓ। ਤੇ ਸਾਡੇ ਕੋਲ ਜਿਹੜਾ ਪ੍ਰੋਗਰਾਮ ਅਸੀਂ ਡਿਜ਼ਾਈਨ ਕੀਤਾ ਹੈ, ਉਹ ਵੱਡੀਆਂ ਕੰਪਨੀਆਂ ਨਾਲ ਮਿਲ ਕੇ, ਫੋਰਨ ਕੰਪਨੀਆਂ ਨਾਲ ਕੀਤਾ ਹੈ ਤੇ ਉਹ ਸਰਟੀਫਿਕੇਸ਼ਨ ਦੀ ਬਹੁਤ ਵੱਡੀ ਵੈਲਿਊ ਹੈ। ਤਾਂ ਆਲਰੇਡੀ ਤਿੰਨ ਮਹੀਨੇ ਦਾ ਪ੍ਰੋਗਰਾਮ ਸਾਡਾ ਆਲਰੇਡੀ ਚੱਲ ਰਿਹਾ ਹੈ ਔਰ ਇਸ ਸਾਲ ਅਸੀਂ ਥੋੜ੍ਹੇ ਜਿਹੇ ਹੋਰ ਲੌਂਗ ਟਰਮ ਪ੍ਰੋਗਰਾਮ ਵੀ ਸ਼ੁਰੂ ਕਰਾਂਗੇ। ਜਿਹੜੇ REAL ESTATE 'ਚ ਕਰੀਅਰ ਬਣਾਉਣਾ ਚਾਹੁੰਦੇ ਨੇ, ਪਹਿਲਾ ਫੋਕਸ ਉਹਨਾਂ ਬੰਦਿਆਂ ਲਈ ਸੀ ਜਿਹੜੇ ਆਲਰੇਡੀ ਕੰਮ ਕਰ ਰਹੇ ਆ, ਉਹਨਾਂ ਨੂੰ ਅਸੀਂ ਅਪਸਕਿਲ ਕਰਕੇ ਤੇ ਉਹਨਾਂ ਨੂੰ REAL ESTATE ਦੇ ਲਈ ਇੱਕ ਸਰਟੀਫਿਕੇਟ ਦੇ ਸਕੀਏ ਵੀ ਨਾਓ ਤੁਸੀਂ ਸਰਟੀਫਾਈਡ ਹੋ। ਤਾਂ ਉਹ ਅਸੀਂ ਪ੍ਰੋਗਰਾਮ ਆਲਰੇਡੀ ਚਲਾ ਰਹੇ ਹਾਂ। ਉਹ programme totally real estate industry ਵੱਲੋਂ ਫੰਡਡ ਹੈ। ਇਸ ਟਾਈਮ ਉਹਨਾਂ ਦੇ ਜਿੱਥੇ ਵੀ ਉਹ ਕੰਮ ਕਰਦੇ, ਉਹਨਾਂ ਦੀਆਂ ਕੰਪਨੀਆਂ ਫੰਡ ਕਰ ਰਹੀਆਂ ਨੇ। ਪਰ ਸਾਡੇ ਕੋਲ ਸਕਿੱਲ ਲੋਨ ਦਾ ਪ੍ਰਾਵਧਾਨ ਵੀ ਹੈ। ਜਿਹੜੇ ਲੋਕ, ਬੱਚੇ ਇਸ ਲਾਈਨ 'ਚ ਆਉਣਾ ਚਾਹੁੰਦੇ ਨੇ, ਉਹ ਜ਼ਰੂਰ ਆਉਣ। ਬਹੁਤ ਵਧੀਆ ਕੋਰਸ ਹੈ ਔਰ ਉਹ ਕਰਕੇ ਉਹ REAL ESTATE ਜੈਸੀ ਇੰਡਸਟਰੀ 'ਚ ਅੱਛੇ ਲੈਵਲ 'ਤੇ ਕੰਮ ਕਰ ਸਕਦੇ।